ਜੀ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਅੱਜ ਆਪਾਂ ਜੀ ਫੇਰ ਤੁਹਾਡੇ ਲਈ ਇੱਕ ਵੱਖਰੀ ਚੀਜ਼ ਲੈ ਕੇ ਆਏ ਹਾਂ, ਵੱਖਰਾ ਡਿਜ਼ਾਈਨ ਤੇ ਵੱਖਰੇ ਡਿਜ਼ਾਈਨ ਬਾਰੇ ਦੱਸਾਂਗੇ ਵੀ ਆਪਾਂ ਉਹ ਕਿਵੇਂ ਬਣਾਉਣਾ ਹਨਾ। ਇਹ ਜੀ ਆਪਣਾ ਦੇਖੋ ਪਿਉਰ ਦਾ ਦੁਪੱਟਾ ਹੈ। ਜ਼ਰੂਰੀ ਨਹੀਂ ਹੈਗਾ ਜੀ ਆਪਾਂ ਹਰ ਇੱਕ ਦੁਪੱਟਾ ਨਵਾਂ ਹੀ ਲੈ ਕੇ ਡਾਈ ਕਰਨਾ। ਅਸੀਂ ਤਾਂ ਜੀ ਪੁਰਾਣੇ ਦੁਪੱਟੇ ਨੂੰ ਇਹ ਡਾਈ ਕਰਕੇ ਨਵਾਂ ਬਣਾ ਲੈਂਦੇ ਆਂਗੇ। ਇਹ ਜੀ ਹੁਣ ਆਪਣਾ ਮਕੈਸ਼ ਵਾਲਾ ਪੁਰਾਣਾ ਦੁਪੱਟਾ ਤੁਹਾਨੂੰ ਦਿਖ ਰਿਹਾ ਹੋਊਗਾ। ਇਹਦੇ ਜੀ ਆਪਾਂ ਰੰਗ ਕੱਟਿਆ ਸੀਗਾ, ਉਹਦੀ ਵੀਡੀਓ ਆਪਾਂ ਨਹੀਂ ਬਣਾਈ ਜੀ। ਇਹ ਜੀ ਆਪਣਾ ਯੈਲੋ ਕਲਰ ਦਾ ਦੁਪੱਟਾ ਸੀ ਜੀ, ਇਹਨੂੰ ਆਪਾਂ ਰੰਗ ਕੱਟ ਕਰਕੇ ਵਾਈਟ ਬਣਾ ਲਿਆ, ਉਹਦੀ ਰੰਗ ਕਟਿੰਗ ਹੋ ਗਈ ਜੀ। ਤੇ ਹੁਣ ਆਪਾਂ ਜੀ ਇਹਨੂੰ ਡਿਜ਼ਾਈਨ ਕਰਾਂਗੇ ਤੇ ਜੀ ਆਪਾਂ ਡਾਈ ਕਰਾਂਗੇ ਜੀ ਇਹਨੂੰ। ਇਹ 'ਚ ਆਪਾਂ ਦੱਸਿਆ ਵੀ ਇਹ 'ਚ ਵੱਖਰਾ ਕੀ ਕਰਨਾ ਜੀ। ਬਹੁਤ ਭੈਣਾਂ ਦੇ ਕਮੈਂਟ ਆਉਂਦੇ ਨੇਗੇ ਵੀ ਦੀਦੀ ਸਾਨੂੰ ਕਲਰ ਮਿਕਸ ਕਰਕੇ ਵੀ ਕਿਹੜੇ ਨਾਲ ਕਿਹੜਾ ਕਲਰ ਮਿਕਸ ਹੋ ਕੇ ਕਿਹੜਾ ਕਲਰ ਬਣਦਾ, ਉਹਦੇ ਬਾਰੇ ਜਾਣਕਾਰੀ ਦਿਓ। ਹਾਂਜੀ, ਹੁਣ ਆਪਾਂ ਇਹ ਵੀਡੀਓ 'ਚ ਦੱਸਾਂਗੇ ਵੀ ਆਪਾਂ ਜਿਹੜਾ ਇਹ 'ਤੇ ਦੁਪੱਟੇ 'ਤੇ ਕਲਰ ਕਰਨਾ ਜੀ ਵੀ ਉਹ ਕਿਵੇਂ ਬਣਦਾ। ਤੇ ਆਪਾਂ ਇਹ ਵੀਡੀਓ 'ਚ ਦੋ ਕਲਰਾਂ ਨੂੰ ਮਿਕਸ ਕਰਕੇ ਕਲਰ ਬਣਾਵਾਂਗੇ। ਇਹ 'ਚ ਦੱਸਾਂਗੇ ਵੀ ਆਪਾਂ ਕਿਹੜਾ ਕਲਰ ਕਿੰਨਾ ਪਾਉਣਾ ਜੀ। ਇਹ ਹੁਣ ਭੈਣਾਂ ਦੇ ਬਹੁਤ ਕਮੈਂਟ ਆਉਂਦੇ ਨੇ ਵੀ ਦੀਦੀ ਸਾਨੂੰ ਮਿਕਸ ਕਰਕੇ ਜਿਹੜੇ ਕਲਰ ਨੇ ਬਣਦੇ ਨੇ ਵੀ ਉਹਦੇ ਬਾਰੇ ਜਾਣਕਾਰੀ ਦਿਓ ਜੀ। ਆਪਾਂ ਇੱਕ ਇੱਕ ਕਰਕੇ ਸਾਰੇ ਕਲਰਾਂ ਬਾਰੇ ਜਾਣਕਾਰੀ ਦੇਵਾਂਗੇ ਹੋਰਾਂ ਵੀਡੀਓ 'ਚ ਵੀ ਜੀ। ਇਹ ਆਪਾਂ ਹੁਣ ਜਿਹੜਾ ਇਹ ਕਲਰ ਬਣਾਉਣਾ ਜੀ, ਆਪਾਂ ਔਰੇਂਜ ਕਲਰ ਦੁਪੱਟੇ ਦਾ ਬਣਾਉਣਾ। ਹੁਣ ਔਰੇਂਜ ਕਲਰ ਦੱਸਾਂਗੇ ਵੀ ਆਪਾਂ ਕਿਵੇਂ ਬਣਾਉਣੇ ਆ, ਉਹਦੇ ਬਾਰੇ ਜਾਣਕਾਰੀ ਦੇਵਾਂਗੇ ਜੀ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਣਾ ਜੀ। ਚਲੋ ਜੀ, ਹੁਣ ਆਪਾਂ ਇਹਨੂੰ ਡਿਜ਼ਾਈਨ ਕਰਦੇ ਆਂਗੇ, ਤੁਹਾਨੂੰ ਬੰਨਣ ਦਾ ਤਰੀਕਾ ਦੱਸਦੇ ਹਾਂ ਜੀ। ਇਹ 'ਤੇ ਆਪਾਂ ਕਿਵੇਂ ਡਿਜ਼ਾਈਨ ਕਰਾਂਗੇ ਵੀ ਕਿਵੇਂ ਬੰਨਣਾ ਹੈਗਾ। ਆਪਣਾ ਦੁਪੱਟਾ ਹੈਗਾ, ਇਹਨੂੰ ਜੀ ਆਪਾਂ ਨੇ ਇੱਥੋਂ ਐਂ ਕਰ ਲੈਣਾ। ਆਹ ਦੇਖੋ, ਸਾਰਾ ਇਹ ਦੁਪੱਟਾ ਆਪਾਂ ਨੇ ਐਂ ਇਕੱਠਾ ਕਰ ਲਿਆ ਜੀ। ਆਹ ਦੇਖੋ, ਇਹ ਨਾ ਦੁਪੱਟਾ ਜੀ ਆਪਾਂ ਚਾਹੇ ਉਂਗਲਾਂ ਮਿਣ ਲਓ, ਚਾਹੇ ਇੰਚੀ ਟੇਪ ਨਾਲ ਮਿਣ ਲਓ, ਚਾਹੇ ਜੀ ਉਂਗਲਾਂ ਮਿਣ ਲਓ, ਚਾਹੇ ਇੰਚੀ ਟੇਪ ਨਾਲ। ਆਪਾਂ ਜੀ ਉਂਗਲਾਂ ਹੀ ਮਿਣਦੇ ਹਾਂ। 4 ਤੇ 8, ਚਾਹੇ ਤਾਂ ਆਪਾਂ ਇੱਥੇ ਪਾ ਲਓ ਡਿਜ਼ਾਈਨ ਜੀ, ਇੱਥੇ ਚਾਹੇ ਤਾਂ ਆਪਾਂ ਇੱਥੇ ਬੰਨ੍ਹ ਲਓ ਜੀ। ਆਪਾਂ ਪਾਵਾਂਗੇ 8 ਤੇ 2 10 ਜੀ। ਆਹ ਜਗ੍ਹਾ ਤੋਂ ਆਪਾਂ ਨੇ ਜੀ ਪਹਿਲਾਂ ਸਾਰਾ ਦੁਪੱਟਾ ਮਿਣ ਲੈਣਾ ਗਾ। ਮਿਣ ਕੇ ਆਪਾਂ ਨੇ ਜੀ ਫਿਰ ਆਪਾਂ ਨੇ ਇੱਥੋਂ ਬੰਨਣਾ, ਫਿਰ ਵਿਚਾਲੋਂ ਡਿਜ਼ਾਈਨ ਪਊ ਜੀ। ਇਹ ਹੁਣ ਆਪਾਂ ਨੇ ਇੱਥੋਂ ਬੰਨ੍ਹ ਲੈਣਾ ਜੀ। ਕੋਈ ਵੀ ਸੇਬਾ ਲੈ ਲਓ, ਰੱਸੀ ਲੈ ਲਓ, ਹਨਾ, ਕੱਸ ਕੇ ਬੰਨਣਾ ਜੀ। ਡਿਜ਼ਾਈਨ ਆਪਾਂ ਨੇ ਮੋਟਾ ਰੱਖਣਾ ਜੀ ਤਾਂ 2-3 ਵੱਟ ਦੇ ਦਿਓ, ਜੇ ਬਰੀਕ ਰੱਖਣਾ ਜੀ ਤਾਂ ਇੱਕ ਦੇ ਦਿਓ। ਕੋਈ ਆਪਾਂ ਬਰੀਕ ਧਾਗਾ ਵੀ ਕੁਛ ਵੀ ਲੈ ਸਕਦੇ ਆਂਗੇ। ਚੰਗੀ ਤਰ੍ਹਾਂ ਜੀ ਆਪਾਂ ਨੇ ਬੰਨ੍ਹ ਲੈਣਾ। ਇਸੇ ਤਰ੍ਹਾਂ ਜੀ ਆਪਾਂ ਇਧਰੋਂ ਡਿਜ਼ਾਈਨ ਹੁਣ ਜਿਵੇਂ ਇੱਕ ਤਾਂ ਬੰਨ੍ਹ ਲਿਆ, ਇੱਥੇ ਆਪਾਂ ਜੀ ਹੁਣ ਤਿੰਨ ਲਾਈਨਾਂ ਪਾਵਾਂਗੇ ਜੀ, ਤਿੰਨ ਲਾਈਨਾਂ ਪਾਵਾਂਗੇ। ਹੁਣ ਜੀ ਚਾਹੇ ਮਿਣ ਕੇ ਇਹ ਆਪਾਂ ਜੀ ਮਿਣ ਕੇ ਚਾਹੇ ਵੀ ਜਿਵੇਂ ਲਾ ਲਓ ਇੱਥੋਂ 8 ਉਂਗਲ ਜੀ ਆਪਾਂ ਨੇ ਰੱਖ ਲੈਣਾ ਤੇ ਇੱਥੋਂ ਬੰਨਣਾ। ਚੰਗੀ ਤਰ੍ਹਾਂ ਜੀ ਆਪਾਂ ਨੇ ਬਟੇ ਦੇ ਲੈਣੇ ਨੇ। 2 3, ਆਪਾਂ ਜੀ 3 ਵਟ ਦਾ ਹੀ ਰੱਖਿਆ।
ਲਓ ਜੀ, ਆਪਾਂ ਨੇ ਇਹ ਵੀ ਚੰਗੀ ਤਰ੍ਹਾਂ ਬੰਨ੍ਹ ਲੈਣਾ ਜੀ। ਲਓ ਜੀ, ਇਸੇ ਤਰ੍ਹਾਂ ਹੀ ਆਪਾਂ ਨੇ ਆਹ ਉਰੋਂ ਜੀ ਆਹ ਚੀਜ਼ ਮਿਣ ਕੇ ਜੀ ਚਾਹੇ ਆਪਾਂ ਹਨਾ ਵੀ ਰੱਖ ਸਕਦੇ ਆਂਗੇ, ਵੀ ਆਪਣਾ ਜਿਹੜਾ ਡਿਜ਼ਾਈਨ ਹੈ ਵੀ ਪੂਰਾ ਵਧੀਆ ਪਊਗਾ ਉਵੇਂ। ਚੰਗੀ ਤਰ੍ਹਾਂ ਜੀ ਆਪਾਂ ਨੇ ਕੱਸ ਲੈਣਾ ਗਾ। ਚੰਗੀ ਤਰ੍ਹਾਂ ਜੀ ਆਪਾਂ ਨੇ ਬਟਨ ਨੂੰ ਜਿਹੜਾ ਕੱਸ ਲੈਣਾ ਗਾ। ਇਸੇ ਤਰ੍ਹਾਂ ਜੀ ਆਪਾਂ ਨੇ ਉਧਰ ਵੀ ਇੰਨਾ ਹੀ ਜਗ੍ਹਾ ਰੱਖ ਕੇ ਇਹ ਚੀਜ਼ ਬੰਨਣੀ ਹੈ ਜੀ। ਆਹ ਆਪਾਂ ਨੇ ਜਿਹੜੇ ਤਿੰਨੇ ਲੜ ਬੰਨੇ ਨੇ ਜੀ, ਉਧਰਲੀ ਜਿਹੜੀ ਲੜ ਬੰਨੇ ਨੇ ਜੀ, ਉਧਰ ਵੀ ਆਪਾਂ ਐਵੇਂ ਹੀ ਬੰਨਣੇ ਨੇ। ਆਹ ਦੇਖੋ ਜੀ, ਆਪਾਂ ਨੇ ਦੋ ਤਾਂ ਇਹਦੇ ਮਿਣ ਕੇ ਆਪਾਂ ਨੇ ਇਧਰੋਂ ਬੰਨ ਲਿਆ ਲੜ। ਆ ਜੀ ਹੁਣ ਆਪਾਂ ਤੀਸਰਾ ਵੀ ਇੱਥੋਂ ਆ ਦੇਖੋ ਜੀ, ਆਪਾਂ ਨੂੰ ਵੱਧ ਘੱਟ ਲੱਗਦਾ ਉਧਰ ਆਪਾਂ ਧਾਗਾ ਰਿਸਕਾ ਸਕਦੇ ਹਾਂ। ਹੁਣ ਜੀ ਆਪਾਂ ਇਹ ਲੜ ਵੀ ਆਪਾਂ ਬੰਨ੍ਹਦੇ ਹਾਂ। ਲਓ ਜੀ, ਉਸੇ ਤਰ੍ਹਾਂ ਹੀ ਆਪਾਂ ਨੇ ਇਹ ਵੀ ਲੜ ਬੰਨ੍ਹ ਲਏ। ਚੰਗੀ ਤਰ੍ਹਾਂ ਜੀ ਆਪਾਂ ਨੇ ਬੰਨ੍ਹ ਲੈਣੇ ਨੇ, ਚੰਗੀ ਤਰ੍ਹਾਂ ਗੱਠ ਦੇ ਦੇਣੀ ਹੈ ਜੀ। ਇੱਕੋ ਜਿਹੇ ਲੜ ਰੱਖਣ ਨਾਲ ਜੀ ਆਪਣਾ ਜਿਹੜਾ ਡਿਜ਼ਾਈਨ ਵੀ ਇੱਕੋ ਜਿਹੀ ਪਊ, ਨਹੀਂ ਵਧਮਾ ਘਟਮਾ ਹੋ ਜੂ ਜੀ, ਕੱਪੜਾ ਉੱਥੇ ਹੀ ਰਿਸਕ ਜਾਂਦਾ ਜੀ। ਇਹ ਧਿਆਨ ਜ਼ਰੂਰ ਰੱਖਣਾ, ਮਿਣ ਕੇ ਇੱਕੋ ਜਿਹੀ ਬੰਨਣਾ ਧਾਗੇ ਜੀ। ਧਾਗਾ ਨਾਲ ਦੀ ਨਾਲ ਕੱਟ ਦੇਣਾ ਜੀ ਜਿਹੜਾ ਆਪਾਂ ਕੁਝ ਵੀ ਬੰਨ੍ਹਦੇ ਹਾਂ। ਆਹ ਦੇਖੋ ਜੀ, ਇਹ ਆਪਣੇ ਇੱਕੋ ਜਿਹੇ ਹੋ ਗਏ ਨਾ ਲੜ।
ਹੁਣ ਜੀ ਆਪਾਂ ਇਹਦਾ ਸੈਂਟਰ ਕਰਕੇ ਇਹਨੂੰ ਵਿਚਾਲੋਂ ਬੰਨਾਂਗੇ। ਹੁਣ ਜੀ ਆਪਾਂ ਕੰਨੀ ਨਾਲ ਕੰਨੀ ਇਹਦੀ ਮਿਲਾ ਲੈਣੀ ਹੈਗੀ, ਕੰਨੀ ਨਾਲ ਕੰਨੀ ਮਿਲਾ ਲੈਣੀ ਹੈ। ਜਿੱਥੋਂ ਆਪਾਂ ਬੰਨੇ ਨੇ ਜੀ ਉੱਥੋਂ ਦੁਪੱਟਾ ਫੜ ਲੈਣਾ ਗਾ ਦੋਵੇਂ ਸਾਈਡਾਂ ਤੋਂ। ਤੇ ਜੀ ਹੁਣ ਆਪਾਂ ਸੈਂਟਰ 'ਚ ਇਹਦਾ ਨਿਸ਼ਾਨ ਲਗਾਵਾਂਗੇ। ਇੱਥੋਂ ਆਪਾਂ ਨੇ ਜੀ ਗਿੱਠ ਮਿਣ ਲੈਣੀ ਹੈ ਤੇ ਇੱਥੇ ਨਿਸ਼ਾਨ ਲਗਾਵਾਂਗੇ। ਦੋਵੇਂ ਸਾਈਡਾਂ ਦਾ ਜੀ ਆਪਣਾ ਨਿਸ਼ਾਨ ਲੱਗ ਜੂਗਾ ਇੱਥੇ। ਇਹ ਜੀ ਆਪਣਾ ਸੈਂਟਰ 'ਚ ਨਿਸ਼ਾਨ ਲੱਗ ਜੂਗਾ। ਗਿੱਠੇ ਆਪਾਂ ਨੇ ਜੀ ਇੱਥੋਂ ਮਿਲਣਾ ਹੈਗਾ, ਗਿੱਠ ਗਿੱਠ ਦਾ ਗੈਪ ਰੱਖਣਾ। ਇੱਥੇ ਪਹਿਲਾਂ ਆਪਾਂ ਜੀ ਵਿਚਾਲੇ ਨਿਸ਼ਾਨ ਲਗਾਉਣੇ ਆ। ਇੱਥੇ ਆਪਾਂ ਨਿਸ਼ਾਨ ਲੈ ਕੇ ਜੀ ਵਿਚਾਲੇ ਨਿਸ਼ਾਨ ਲਗਾਵਾਂਗੇ ਜੀ। ਗਿੱਠ ਦਾ ਹੀ ਇੱਕ ਆਪਾਂ ਨੇ ਇੱਥੇ ਰੱਖਣਾ ਹੈਗਾ, ਨਿਸ਼ਾਨ ਲਗਾਵਾਂਗੇ ਜੀ। ਇੱਥੇ ਆਪਾਂ ਦੋਵੇਂ ਸਾਈਡਾਂ ਤੇ ਇਹਦੇ ਨਿਸ਼ਾਨ ਲਗਾ ਲੈਣਾ ਜੀ, ਬਾਹਰਲੀ ਸਾਈਡ ਵੀ ਤੇ ਅੰਦਰਲੀ ਸਾਈਡ ਵੀ ਜੀ। ਹੁਣ ਆਪਾਂ ਨੇ ਇਹਦੇ ਨਿਸ਼ਾਨ ਲਗਾਉਣਾ ਹੈਗਾ।
ਤਾਂ ਜੋ ਇੱਥੇ ਆਪਣਾ ਡਿਜ਼ਾਈਨ ਪੈ ਸਕੇ ਜੀ। ਇੱਥੇ ਨਿਸ਼ਾਨ ਲਗਾ ਲੈਣਾ ਜੀ। ਇਹ ਦੇਖੋ, ਹੁਣ ਆਪਣਾ ਦੋਨੇ ਸਾਈਡਾਂ ਤੇ ਜਿਹੜਾ ਨਿਸ਼ਾਨ ਹੈ ਲੱਗ ਗਿਆ। ਇਹ ਆਪਣਾ ਸੈਂਟਰ ਵਾਲਾ ਨਿਸ਼ਾਨ ਹੋ ਗਿਆ ਜੀ। ਹੁਣ ਆਪਾਂ ਇਹਨੂੰ ਬੰਨਾਂਗੇ।
ਇੱਕ ਤਾਂ ਜੀ ਆਪਾਂ ਚਿੱਟੇ ਚਣੇ ਲੈਣੇ ਨੇਗੇ, ਇੱਕ ਜੀ ਆਪਾਂ ਧਾਗਾ ਲੈਣਾ। ਹੁਣ ਜੀ ਆਪਾਂ ਇਹਦੇ ਨਾਲ ਇਹਨਾਂ ਨੂੰ ਬੰਨਾਂਗੇ। ਆਹ ਦੇਖੋ ਜੀ, ਇੱਥੇ ਆਪਣਾ ਨਿਸ਼ਾਨ ਲੱਗਿਆ ਹੈ ਨਾ, ਆਹ ਜਗ੍ਹਾ ਤੇ ਜੀ। ਇੱਥੋਂ ਫੜ ਕੇ ਨਾ ਆਪਾਂ ਚੰਗੀ ਤਰ੍ਹਾਂ ਜੀ ਇਹਨੂੰ ਕੱਸ ਦੇਣਾ। ਚੰਗੀ ਤਰ੍ਹਾਂ ਜੀ ਆਪਾਂ ਨੇ ਕੱਸ ਲੈਣਾ ਗਾ। ਤਿੰਨ, ਆ ਜੀ ਆਪਣਾ ਹੈਗੇ ਚਾਰ ਵਟ। ਆਪਾਂ ਨੇ ਪੂਰੇ ਕੱਸ ਕੇ ਜੀ ਇਹਨੂੰ ਚਾਰ ਵਟ ਦੇਣ ਲੈਣੇ ਨੇ। ਜੇ ਆਪਣਾ ਇਹ ਵਟ ਜੀ ਇੱਕ ਨਾ ਤਾਂ ਘੱਟ ਵੱਧ ਹੋ ਗਿਆ ਨਾ, ਆਪਣੀ ਡੱਬੀ ਵੱਡੀ ਛੋਟੀ ਪੈ ਜੂਗੀ। ਚੰਗੀ ਤਰ੍ਹਾਂ ਜੀ ਕੱਸ ਲੈਣਾ। ਲਓ ਜੀ, ਹੁਣ ਜੀ ਆਪਾਂ ਇਹ ਇੱਕ ਤਾਂ ਬੰਨ੍ਹ ਲਿਆ। ਇਸੇ ਤਰ੍ਹਾਂ ਹੀ ਜੀ ਆਪਾਂ ਨੇ ਆਹ ਬੰਨਣਾ ਹੈਗਾ। ਆਹ ਦੇਖੋ, ਇਹਦੇ ਬਰਾਬਰ ਹੀ ਆ ਰਿਹਾ ਬਸ। ਕੰਨੀ ਕਿੰਨੀ ਆਪਾਂ ਨੇ ਦੇਖੋ ਛੱਡਣਾ ਗਿੱਠ। ਗਿੱਠ ਜੀ ਆਪਾਂ ਨੇ ਇਧਰੋਂ ਛੱਡਤਾ ਸੀ, ਆਹ ਚੀਜ਼ ਆ ਗਈ ਜੀ। ਇਹ ਤੇ ਬੰਨਾਂਗੇ ਜੀ। ਇੱਥੋਂ ਆਪਾਂ ਨੇ ਫੜ ਲੈਣੇ ਨੇ ਜੀ ਚੰਗੀ ਤਰ੍ਹਾਂ। ਚੰਗੀ ਤਰ੍ਹਾਂ ਜੀ ਕੱਸ ਲੈਣਾ। 2, 3, 4, ਚਾਰ ਹੀ ਵਟ ਆਪਾਂ ਨੇ ਮਿਣ ਕੇ ਦੇਣੇ ਨੇ। ਚੰਗੀ ਤਰ੍ਹਾਂ ਜੀ ਗੱਠ ਦੇ ਲੈਣੀ ਇਹਨੂੰ ਪੂਰੀ ਕੱਸ ਕੇ ਜੀ। ਹੁਣ ਜੀ ਆਪਾਂ ਨੇ ਦੇਖੋ ਆਹ ਬੰਨ੍ਹ ਲਿਆ ਤੇ ਆਹ ਬੰਨ੍ਹ ਲਿਆ ਜੀ। ਇਹ ਬਰਾਬਰ ਤਾਂ ਆਪਾਂ ਨੇ ਬੰਨ੍ਹ ਲਏ ਜੀ ਸੀਗਾ। ਹੁਣ ਇੱਥੋਂ ਜੀ ਆਪਾਂ ਨੇ ਗਿੱਠ ਮਿਣ ਲੈਣੀ ਆ। ਇੱਕ ਗਿੱਠ, ਦੋ, ਤਿੰਨ ਉਂਗਲਾਂ ਪੈਂਦੀਆਂ ਨੇ ਜੀ। ਆਹ ਆ ਗਿਆ। ਹੁਣ ਇੱਥੋਂ ਜੀ ਆਪਾਂ ਨੇ ਗਿੱਠ ਦਾ ਹੀ ਰੱਖਣਾ, ਇੱਥੋਂ ਆਪਾਂ ਗਿੱਠ ਦਾ ਹੀ ਰੱਖਾਂਗੇ। ਆਹ ਜਗ੍ਹਾ ਤੇ ਨਿਸ਼ਾਨ ਲਗਾ ਲੈਣਾ ਜੀ। ਇਧਰੋਂ ਵੀ ਜੀ ਹੁਣ ਆਪਾਂ ਨੇ ਆਹ ਉਰੇ ਗਿੱਠ ਸੀ, ਇੱਥੋਂ ਮਿਣ ਲੈਣਾ। ਇੱਕ ਗਿੱਠ ਤਿੰਨ ਉਂਗਲ ਜੀ। ਆਹ ਆ ਗਿਆ ਆਪਣਾ ਉਰੇ।
ਇੱਥੋਂ ਜੀ ਆਪਾਂ ਨੇ ਗਿੱਠ ਦਾ ਹੀ ਰੱਖਣਾ, ਆਹ ਸੀ ਜੀ। ਫਿਰ ਜੀ ਆਪਣੇ ਆਹ ਦੇਖੋ, ਹੁਣ ਆਪਣੇ ਇਹ ਸਾਰੇ ਲਾਈਨ 'ਚ ਹੀ ਆ ਰਹੇ ਨੇ। ਆਹ ਦੇਖੋ, ਇੱਧਰ ਲਾ ਲੈਣਾ ਜੀ। ਐਂ ਆਪਾਂ ਨੇ ਮਿਣ ਕੇ ਨਾ ਇੱਥੇ ਜੀ ਆਪਾਂ ਨੇ ਆਹ ਸਾਰਾ ਮਿਣ ਕੇ ਵੀ ਆਪਣਾ ਆਹ ਇੱਥੇ ਨਿਸ਼ਾਨ ਲਗਾ ਲੈਣੇ ਨੇ ਇਹਦੇ ਵਾਂਗੂ ਜੀ। ਹੁਣ ਜੀ ਆਪਾਂ ਇਹਨਾਂ ਨੂੰ ਆਹ ਜਿਹੜੇ ਦੋ ਨੇ ਹੋਰ ਇਹਨਾਂ ਨਾਲ ਬੰਨ੍ਹ ਦਿਆਂਗੇ। ਆਪਾਂ ਨੇ ਇੱਧਰੋਂ ਤਾਂ ਦੇਖੋ ਲਾ ਲਏ ਸੀਗੇ, ਇੱਧਰੋਂ ਤਾਂ ਆਪਾਂ ਨੇ ਬੰਨ੍ਹ ਲਏ, ਇਹ ਹਾਫ ਪੀਸ ਆਪਾਂ ਨੇ ਬੰਨ੍ਹ ਲਿਆ ਜੀ ਦੁਪੱਟੇ ਦਾ। ਹੁਣ ਜੀ ਆਪਣੀ ਇੱਧਰਲੀ ਸਾਈਡ ਰਹਿ ਗਈ। ਹੁਣ ਜੀ ਆਹ ਦੇਖੋ, ਆਪਣਾ ਇਹ ਸੈਂਟਰ ਵਾਲਾ ਜਿਹੜਾ ਫਲਾਵਰ ਬਣਾ ਰਹੇ ਸੀ ਉਹ ਹੈ, ਆਹ ਉਰੇ ਆਪਣਾ ਹਾਫ ਸੀ ਜੀ। ਇੱਥੋਂ ਆਪਾਂ ਨੇ ਇੱਕ ਗਿੱਠ ਤਿੰਨ ਉਂਗਲਾਂ ਤੇ ਲਾਇਆ ਸੀ ਜੀ। ਇੱਥੋਂ ਆਪਾਂ ਨੇ ਗਿੱਠ ਰੱਖੀ ਹੈ, ਆਹ ਸੀ ਜੀ ਇੱਕ ਗਿੱਠ ਇੱਕ ਉਂਗਲ, ਬਸ ਜਿਹਦਾ ਆਪਣਾ ਇਹਦਾ ਸੈਂਟਰ ਆਉਣਾ ਚਾਹੀਦਾ ਜੀ। ਆਹ ਦੇਖੋ, ਇਹ ਹੁਣ ਇੱਧਰੋਂ ਸਹੀ ਆ ਰਿਹਾ ਜੀ। ਇਸੇ ਤਰ੍ਹਾਂ ਜੀ ਆਪਾਂ ਨੇ ਆਹ ਵੀ ਜਿਹੜਾ ਇੱਥੋਂ ਮਿਣ ਕੇ ਜੀ ਇੱਕ ਗਿੱਠ ਤਿੰਨ ਕੁ ਉਂਗਲ, ਆਹ ਉਰੇ ਨਿਸ਼ਾਨ ਲਗਾ ਲੈਣਾ ਜੀ। ਇੱਧਰੋਂ ਜੀ ਆਪਾਂ ਨੇ ਇੱਕ ਗਿੱਠ ਤੇ ਇਹ ਲਾ ਲੈਣੇ ਨੇ ਜੀ। ਬਸ ਫਿਰ ਆਪਾਂ ਇਹਨੂੰ ਜੀ ਬੰਨ੍ਹਦੇ ਹਾਂ ਹੁਣ। ਆਹ ਦੇਖੋ ਜੀ, ਆਹ ਸਾਰੇ ਲੜ ਆਪਾਂ ਨੇ ਜੀ ਬੰਨ੍ਹ ਲਏ, ਦੇਖ ਲਓ ਜੀ ਇਹ ਸਾਰੇ। ਹੁਣ ਜੀ ਆਪਾਂ ਨੇ ਦੁਪੱਟਾ ਤਾਂ ਦੇਖੋ ਚੰਗੀ ਤਰ੍ਹਾਂ ਬੰਨ੍ਹ ਲਿਆ। ਹੁਣ ਜੀ ਆਪਾਂ ਜਿਹੜੇ ਕਲਰ ਨੇ ਉਹਦੇ ਬਾਰੇ ਦੱਸਾਂਗੇ ਵੀ ਆਪਾਂ ਨੇ ਜੀ ਇਹ ਕਲਰ ਆਪਾਂ ਨੇ ਕਿੰਨੇ ਕਿੰਨੇ ਪਾਉਣੇ ਨੇ। ਤੇ ਆਪਾਂ ਨੇ ਜੀ ਹੁਣ ਇਹ ਦੁਪੱਟੇ ਦਾ ਰੰਗ ਜਿਹੜਾ ਔਰੇਂਜ ਕਰਨਾ। ਆਪਾਂ ਨੇ ਜੀ ਦੋ ਕਲਰਾਂ ਨੂੰ ਮਿਲਾ ਕੇ ਔਰੇਂਜ ਕਲਰ ਬਣਾਉਣਾ, ਉਹਦੇ ਬਾਰੇ ਦੱਸਾਂਗੇ ਵੀ ਆਪਾਂ ਨੇ ਕਿੰਨਾ ਕਿੰਨਾ ਕਲਰ ਪਾਉਣਾ ਤੇ ਕਿਹੜਾ ਕਿਹੜਾ ਕਲਰ ਪਾਉਣਾ ਜੀ, ਵੀ ਜਿਹੜਾ ਇਹ ਔਰੇਂਜ ਬਣ ਸਕੇ। ਹੁਣ ਤੁਹਾਨੂੰ ਇਹਦੇ ਬਾਰੇ ਔਰੇਂਜ ਕਲਰ ਬਾਰੇ ਦੱਸਾਂਗੇ ਵੀ ਇਹ ਕਿਵੇਂ ਬਣਦਾ ਜੀ। ਚਲੋ ਜੀ, ਹੁਣ ਆਪਾਂ ਉਹਨੂੰ ਤਿਆਰ ਕਰਦੇ ਹਾਂ। ਲਓ ਜੀ, ਹੁਣ ਆਪਣੇ ਕੋਲ ਆਪਾਂ ਨੇ ਲਿਆ ਪੀਲਾ ਕਲਰ, ਇੱਕ ਆਪਾਂ ਨੇ ਲਿਆ ਗਰਮ ਪਾਣੀ, ਇੱਕ ਜੀ ਆਪਾਂ ਨੂੰ ਜਿਹੜਾ ਉਹ ਫਾਲਤੂ ਕੋਈ ਐਕਸਟਰਾ ਵਾਈਟ ਰੰਗ ਦਾ ਕੱਪੜਾ ਚਾਹੀਦਾ ਹੈਗਾ ਉਹ ਲੈ ਲਿਆ। ਹੁਣ ਜੀ ਪਹਿਲਾਂ ਆਪਾਂ ਇਹਨੂੰ ਪੀਲਾ ਕਲਰ ਬਣਾਉਣੇ ਆ। ਆਪਾਂ ਨੇ ਜੀ ਥੋੜਾ ਪੀਲਾ ਕਲਰ ਪਾ ਲੈਣਾ ਇਹ 'ਚ। ਆਹ ਦੇਖੋ ਜੀ, ਇਹ ਆਪਾਂ ਨੇ ਥੋੜਾ ਜਿਹਾ ਜੀ ਪੀਲਾ ਕਲਰ ਪਾ ਲੈਣਾ। ਹੁਣ ਜੀ ਆਪਾਂ ਪਹਿਲਾਂ ਇਹ ਪੀਲਾ ਕਲਰ ਬਣਾਉਣੇ ਆਗੇ, ਵੀ ਪੀਲੇ ਤੋਂ ਆਪਾਂ ਔਰੇਂਜ ਕਲਰ ਇਹਨੂੰ ਕਿਵੇਂ ਬਣਾਵਾਂਗੇ ਉਹਦੇ ਬਾਰੇ ਦੱਸਾਂਗੇ। ਹੁਣ ਜੀ ਇਹ 'ਚ ਵੀਡੀਓ 'ਚ ਤਾਂ ਦਿਖਦਾ ਹੋਊ ਜੀ ਔਰੇਂਜ ਕਲਰ, ਇਹ ਹੈਗਾ ਜੀ ਪੀਲਾ ਕਲਰ। ਆਹ ਦੇਖੋ, ਇਹ 'ਚ ਪੀਲਾ ਲਿਖਿਆ ਹੋਇਆ ਹੈਗਾ। ਇਹ ਦੇਖੋ ਜੀ, ਪੀਲਾ ਕਲਰ ਹੈ ਇਹ। ਇਹ 'ਚ ਆਪਾਂ ਨੇ ਪਾ ਦੇਣਾ ਜੀ ਥੋੜਾ ਜਿਹਾ ਨਮਕ। ਡਾਰਕ ਲਾਈਟ ਡਾਰਕ ਕਰਨਾ ਹੋਵੇ ਜੀ ਉਸ ਹਿਸਾਬ ਨਾਲ ਆਪਾਂ ਵੱਧ ਘੱਟ ਪਾ ਸਕਦੇ ਹਾਂ। ਹੁਣ ਜੀ ਇਹਦੇ ਵਿੱਚ ਆਪਾਂ ਨੇ ਥੋੜਾ ਜਿਹਾ ਨਮਕ ਮਿਕਸ ਕਰ ਲਿਆ। ਗਰਮ ਪਾਣੀ ਹੈ ਜੀ ਇਹ। ਆਪਾਂ ਜੀ ਜਿਹੜਾ ਕੋਈ ਲੀਰ ਹੈਗੀ ਕੋਈ ਵੀ ਐਕਸਟਰਾ, ਉਹ 'ਚ ਤੁਹਾਨੂੰ ਡਿਪ ਕਰਕੇ ਦਿਖਾਉਣੇ ਆ ਵੀ ਕਿਹੜਾ ਕਲਰ ਬਣਦਾ।
ਇਹ ਜੀ ਹੁਣ ਆਪਾਂ ਤੁਹਾਨੂੰ ਤਾਂ ਹੀ ਇਹ ਕਲਰ ਪਹਿਲਾਂ ਪੀਲਾ ਕਰ ਬਣਾ ਕੇ ਦਿਖਾਉਣੇ ਆਗੇ ਵੀ ਇਹ ਆਪਣਾ ਜਿਹੜਾ ਕਲਰ ਇਹ ਆਪਾਂ ਨੇ ਪੀਲਾ ਲਿਆ ਹੈਗਾ। ਇਹ ਦੇਖੋ ਜੀ, ਹੁਣ ਆਪਣਾ ਇਹ ਪੀਲਾ ਕਲਰ ਹੈ ਵੀ ਆਪਾਂ ਤਾਂ ਤੁਹਾਨੂੰ ਪਹਿਲਾਂ ਬਣਾ ਕੇ ਦਿਖਾਇਆ ਵੀ ਤੁਸੀਂ ਕਹੋਗੇ ਨਹੀਂ ਜੀ ਇਹਨਾਂ ਨੇ ਤਾਂ ਔਰੇਂਜ ਕਲਰ ਪਾ ਲਿਆ ਵੀ। ਆਹ ਦੇਖੋ ਜੀ, ਆਹ ਦੇਖੋ, ਇਹ ਆਪਣਾ ਪੂਰਾ ਪੀਲਾ ਕਲਰ ਬਣਿਆ ਜੀ। ਦੇਖੋ, ਇਹ ਹਜੇ ਆਪਾਂ ਨੇ ਡੋਬਿਆ ਵੀ ਆਪਾਂ ਨੇ ਘੱਟ ਮਿੰਟ ਹੈ ਵੀ ਇਹ ਪੀਲਾ ਕਲਰ ਬਣਿਆ ਜੀ। ਦੇਖੋ ਚੰਗੀ ਤਰ੍ਹਾਂ ਵੀਡੀਓ 'ਚ ਦਿਖਦਾ ਹੀ ਹੋਣਾ ਜੀ, ਇਹ ਆਪਣਾ ਪੀਲਾ ਕਲਰ ਬਣ ਗਿਆ। ਹੁਣ ਜੀ ਇਹਦੇ ਵਿੱਚ ਆਪਾਂ ਨੇ ਮਿਕਸ ਕਰਨਾ ਜੀ ਮਜੈਂਟਾ ਕਲਰ। ਹੁਣ ਜੀ ਇਹਦੇ ਵਿੱਚ ਆਪਾਂ ਇਹ 'ਚ ਮਜੈਂਟਾ ਕਲਰ ਪਾਉਣਾ ਹੈਗਾ, ਆਪਾਂ ਨੇ ਮਜੈਂਟਾ ਕਲਰ ਲਿਆ ਹੈਗਾ, ਇਹ 'ਚ ਜੀ ਆਪਾਂ ਇਹ ਮਿਕਸ ਕਰ ਦੇਣਾ ਚੰਗੀ ਤਰ੍ਹਾਂ ਜੀ, ਇਹਨੂੰ ਆਪਾਂ ਮਿਕਸ ਕਰ ਲੈਣਾ। ਔਰੇਂਜ ਕਲਰ, ਇਹ ਜੀ ਆਪਣਾ ਯੈਲੋ ਕਲਰ ਤੇ ਜੀ ਆਪਣਾ ਨੂਨ ਤਾਂ ਪਾਈ ਹੋਇਆ, ਇਹ 'ਚ ਆਪਾਂ ਨੇ ਜੀ ਮਿਕਸ ਕਰਤਾ ਮਜੈਂਟਾ ਕਲਰ ਥੋੜ੍ਹਾ ਜਿਹਾ। ਹੁਣ ਤੁਹਾਨੂੰ ਆਪਾਂ ਦਿਖਾਉਣੇ ਆ ਵੀ ਹੁਣ ਇਹ ਕਿਹੜਾ ਕਲਰ ਬਣਦਾ। ਲਓ ਜੀ, ਹੁਣ ਆਪਾਂ ਨੇ ਆਹ ਵੀ ਲੇਅਰ ਇਹਦੇ ਵਿੱਚ ਡਿਪ ਕਰ ਦੇਣੀ ਆ। ਮਜੈਂਟਾ ਜੀ ਘੱਟ ਪਾਉਣਾ ਹੈ, ਜਿਹੜਾ ਪੀਲਾ ਕਲਰ ਆ ਉਹ ਵੱਧ ਪਾਉਣਾ ਜੀ, ਫਿਰ ਆਪਣਾ ਜੀ ਬਣ ਜਾਊਗਾ ਔਰੇਂਜ ਕਲਰ। ਪੀਲੇ ਵਿੱਚ ਜੀ ਮਜੈਂਟਾ ਕਲਰ ਮਿਲਾ ਕੇ ਬਣਦਾ ਜੀ ਔਰੇਂਜ ਕਲਰ। ਇਹ ਤੁਹਾਨੂੰ ਜੀ ਇੱਕ ਆਪਾਂ ਵੀ ਇੱਦਾਂ ਕਰਕੇ ਦਿਖਾਉਣੇ ਆਗੇ ਵੀ ਇਹ ਕਿੱਦਾਂ ਬਣਦਾ ਹੈਗਾ। ਲਓ ਜੀ, ਕਿਉਂਕਿ ਹੁਣ ਇਹ ਆਪਣੇ ਕੋਲ ਆਪਾਂ ਨੇ ਥੋੜ੍ਹਾ ਕੁ ਮਿੰਟ ਵਿੱਚ ਰੱਖਿਆ ਜੀ। ਆਹ ਦੇਖੋ, ਆਹ ਆਪਣੇ ਕੋਲ ਪਾਣੀ ਹੈਗਾ। ਇਹ ਆਪਾਂ ਇੱਕ ਤਰੀਕਾ ਤੁਹਾਨੂੰ ਐਵੇਂ ਕਰਕੇ ਦਿਖਾਇਆ ਵੀ ਆਪਾਂ ਐਵੇਂ ਕਰ ਸਕਦੇ ਹਾਂ ਜੀ। ਲਓ ਜੀ, ਆਹ ਦੇਖੋ ਜੀ, ਹੁਣ ਆਹ ਕਲਰ ਤੇ ਇਹਦੇ ਵਿੱਚ ਫਰਕ ਦੇਖੋ। ਆਹ ਆਪਣਾ ਬਣਿਆ ਪੀਲਾ ਕਲਰ, ਪੀਲਾ ਕਲਰ ਜੀ, ਆਹ ਆਪਣਾ ਬਣ ਗਿਆ ਔਰੇਂਜ ਕਲਰ। ਹੁਣ ਜੀ ਦੁਪੱਟਾ ਆਪਾਂ ਇਹਦੇ ਨਾਲ ਇਦਾਂ ਦਾ ਡਾਈ ਕਰਨਾ। ਆਪਾਂ ਨੂੰ ਜੀ ਔਰੇਂਜ ਕਲਰ ਚਾਹੀਦਾ ਹੈਗਾ, ਮਜੈਂਟਾ ਤੇ ਪੀਲਾ ਮਿਲਾ ਕੇ ਜੀ ਆਪਾਂ ਨੇ ਔਰੇਂਜ ਕਲਰ ਬਣਾਉਣਾ। ਹੁਣ ਜੀ ਆਪਾਂ dupattadaai ਕਰਦੇ ਹਾਂ ਤੇ ਕਲਰ ਪਾਉਣੇ ਆ ਵੀ ਆਪਾਂ ਇੱਕ ਦੁਪੱਟੇ ਲਈ ਕਿੰਨਾ ਕਿੰਨਾ ਕਲਰ ਪਾਵਾਂਗੇ। ਅੱਧਾ ਕੁ ਚਮਚ ਦੇਖੋ ਇਹ ਪਾ ਲੈਣਾ। ਇਹ ਹੁਣ ਆਪਾਂ ਪਹਿਲਾਂ ਦੇਖੋ ਵੀ ਆਪਣਾ ਕਲਰ ਕਿਵੇਂ ਲੱਗਦਾ, ਆਪਣਾ ਪਾਣੀ 'ਚ ਹੀ ਦੱਸ ਰਿਹਾ ਜੀ ਵੀ ਕਲਰ ਘੱਟ ਲੱਗਦਾ। ਆਪਾਂ ਜੀ ਅੱਧਾ ਕੁ ਚਮਚ ਇਹ 'ਚ ਹੋਰ ਪਾ ਦਾਂਗੇ। ਆਪਾਂ ਜੀ ਇੱਕ ਦੁਪੱਟੇ ਲਈ ਇੱਕ ਚਮਚ ਕਲਰ ਦਾ ਲੈਣਾ ਹੈਗਾ ਜਦ ਆਪਾਂ ਡਾਈ ਕਰਨਾ ਜੀ। ਹੁਣ ਆਪਾਂ ਨੇ ਇੱਕ ਚਮਚ ਇਹ ਪਾ ਲਿਆ। ਹੁਣ ਆਪਾਂ ਪਾਵਾਂਗੇ ਜੀ ਇਹਦੇ ਵਿੱਚ ਨਮਕ। ਲਓ ਜੀ, ਆਪਾਂ ਨੇ ਅੱਧਾ ਕੁ ਚਮਚ ਜਿਹੜਾ ਨਮਕ ਦਾ ਪਾ ਦੇਣਾ। ਚੰਗੀ ਤਰ੍ਹਾਂ ਪਹਿਲਾਂ ਜੀ ਇਹ ਕਲਰ ਨੂੰ ਆਪਾਂ ਪਕਾਉਣਾ ਹੈਗਾ।
ਮਜੈਂਟਾ ਕਲਰ ਜੀ, ਇਹ ਆਪਾਂ ਨਾ ਇੱਕ ਚਮਚ 'ਚ ਜੀ ਇਹਦਾ ਪਾਵਾਂਗੇ ਅੱਧਾ ਚਮਚ। ਆਹ ਦੇਖੋ, ਅੱਧਾ ਕੁ ਚਮਚ ਜੀ ਆਪਾਂ ਨੇ ਪਾ ਦੇਣਾ ਮਜੈਂਟਾ ਕਲਰ ਦਾ। ਚੰਗੀ ਤਰ੍ਹਾਂ ਜੀ ਇਹਨੂੰ ਆਪਾਂ 8-10 ਮਿੰਟ ਇਹਨੂੰ ਪਕਾਉਣਾ ਜੀ ਚੰਗੀ ਤਰ੍ਹਾਂ। ਚੰਗੀ ਤਰ੍ਹਾਂ ਜੀ ਉਬਲ ਗਿਆ ਇਹ। ਹੁਣ ਜੀ ਆਪਾਂ ਇਹਦੇ ਵਿੱਚ ਦੁਪੱਟਾ ਪਾਵਾਂਗੇ। ਹੁਣ ਤੁਸੀਂ ਦੇਖਿਓ ਜੀ ਵੀ ਦੋ ਕਲਰਾਂ ਨੂੰ ਮਿਲਾ ਕੇ ਨਾ ਆਪਾਂ ਆਪਣੀ ਪਸੰਦੀਦਾ ਰੰਗ ਜਿਹੜਾ ਬਣਾ ਸਕਦੇ ਆਂਗੇ। ਕਈ ਵਾਰ ਆਪਣੇ ਕੋਲ ਕਲਰ ਉਹ ਘਰੇ ਵੀ ਨਹੀਂ ਹੁੰਦੇ। ਹੁਣ ਸਾਡੇ ਕੋਲ ਜੀ ਔਰੇਂਜ ਕਲਰ ਹੈ ਨਹੀਂ ਸੀ, ਇਸ ਲਈ ਅਸੀਂ ਨਾ ਯੈਲੋ ਤੇ ਮਜੈਂਟਾ ਮਿਲਾ ਕੇ ਜੀ ਔਰੇਂਜ ਕਲਰ ਬਣਾ ਲਿਆ। ਇਸੇ ਤਰ੍ਹਾਂ ਜੀ ਆਪਾਂ ਜਿਹੜੇ ਦੁਪੱਟੇ ਨੇ ਘਰ ਵਿੱਚ ਚੰਗੀ ਤਰ੍ਹਾਂ ਡਾਈ ਕਰ ਸਕਦੇ ਆਂਗੇ, ਆਪਦੀ ਪਸੰਦੀ ਦੇ ਡਿਜ਼ਾਈਨ ਪਾ ਸਕਦੇ ਹਾਂ ਜੀ। ਚਲੋ ਜੀ, ਹੁਣ ਆਪਾਂ ਆਹ ਦੁਪੱਟਾ ਜਿਹੜਾ ਪਾਣੀ 'ਚ ਡਿੱਪ ਕਰਾਂਗੇ। ਬੰਨ ਲਿਆ ਸੀ ਚੰਗੀ ਤਰ੍ਹਾਂ ਆਪਾਂ ਨੇ, ਚੰਗੀ ਤਰ੍ਹਾਂ ਜੀ ਪਾਣੀ ਨਿਚੋੜ ਲੈਣਾ ਇਹਦਾ। ਆਹ ਦੇਖੋ ਜੀ, ਹੁਣ ਜੀ ਆਪਾਂ ਨੇ ਇਹਦੇ ਵਿੱਚ ਡਿੱਪ ਕਰਤਾ ਦੁਪੱਟਾ। ਹੁਣ ਜੀ ਇਹਨੂੰ 8-7 ਮਿੰਟ ਆਪਾਂ ਨੇ ਚੰਗੀ ਤਰ੍ਹਾਂ ਜੀ ਐਂ ਹਿਲਾਈ ਜਾਣਾ ਚੰਗੀ ਤਰ੍ਹਾਂ, ਜਿੰਨਾ ਚਿਰ ਆਪਣਾ ਦੁਪੱਟਾ ਜਿਹੜਾ ਪੱਕਦਾ ਨਹੀਂ ਹੈਗਾ, ਰੰਗ ਇਹਨੂੰ ਚੰਗੀ ਤਰ੍ਹਾਂ ਚੜ੍ਹ ਨਹੀਂ ਜਾਂਦਾ ਜੀ। ਵੀਡੀਓ ਨੂੰ ਜੀ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ ਤੇ ਕਮੈਂਟਾਂ ਵਿੱਚ ਵੀ ਦੱਸਿਆ ਕਰੋ ਵੀ ਤੁਹਾਨੂੰ ਸਾਡੀਆਂ ਵੀਡੀਓ ਕਿੱਦਾਂ ਦੀਆਂ ਲੱਗਦੀਆਂ ਨੇ ਜੀ। ਤੇ ਤੁਸੀਂ ਵੀ ਜੀ ਜ਼ਰੂਰ ਟਰਾਈ ਕਰਕੇ ਦੇਖਿਆ ਕਰੋ। ਘਰੇ ਬੈਠੇ ਦੁਪੱਟੇ ਡਾਈ ਕਰ ਸਕਦੇ ਆਂਗੇ, ਜਿਹੋ ਜਿਹਾ ਮਰਜ਼ੀ ਆਪਾਂ ਡਿਜ਼ਾਈਨ ਦੁਪੱਟੇ ਨੂੰ ਦੇ ਸਕਦੇ ਹਾਂ ਜੀ ਤੇ ਰੰਗ ਕਾਟ ਵੀ ਕਰ ਸਕਦੇ ਹਾਂ। ਇਹ ਜੀ ਕਈ ਭੈਣਾਂ ਦੇ ਕਮੈਂਟ ਆਉਂਦੇ ਨੇ ਵੀ ਜੀ ਸਾਨੂੰ ਕਲਰ ਇਹ ਮਿਲਦੇ ਨਹੀਂ ਹੈਗੇ। ਵੀ ਜੀ ਇਹ ਮਿਲ ਜਾਂਦੇ ਨੇ ਸਾਡੇ ਇੱਥੇ, ਦੇਖੋ ਸ਼ਹਿਰ 'ਚ ਜੀ, ਬਰਨਾਲੇ 'ਚ ਤਾਂ ਮਿਲ ਜਾਂਦੇ ਨੇਗੇ। ਕਈ ਭੈਣਾਂ ਦੇ ਜੀ ਕਮੈਂਟ ਆਏ ਸੀ ਵੀ ਦੀਦੀ ਸਾਨੂੰ ਰੰਗ ਮਿਲਾ ਕੇ, ਮੈਚਿੰਗ ਰੰਗ ਮਿਕਸ ਕਰਕੇ ਜੀ ਸਾਨੂੰ ਡਾਈ ਕਰਨਾ ਦੱਸੋ ਜੀ। ਇਹ ਆਪਾਂ ਵੀਡੀਓ ਉਹ ਭੈਣਾਂ ਲਈ ਬਣਾਈ ਹੈਗੀ। ਆਪਾਂ ਜੀ ਵੱਖ-ਵੱਖ ਜਿਹੜੇ ਰੰਗ ਨੇਗੇ ਵੀ ਕਿਹੜਾ 'ਚ ਕਿਹੜਾ ਕਲਰ ਮਿਕਸ ਹੋ ਕੇ ਜੀ ਰੰਗ ਕਿਹੜਾ ਬਣਦਾ ਹੈਗਾ, ਵੀਡੀਓ ਪਾਵਾਂਗੇ ਜੀ। ਵੀਡੀਓ ਜੀ ਸਾਡੀ ਐਂਡ ਤੱਕ ਜ਼ਰੂਰ ਦੇਖਿਆ ਕਰੋ। ਜਿਹੜਾ ਚੰਗੀ ਤਰ੍ਹਾਂ ਪੱਕ ਚੁੱਕਿਆ, ਆਪਾਂ ਇਹ ਜਿਹੜਾ ਆਪਣਾ ਦੁਪੱਟਾ ਹੈ ਬਾਹਰ ਕੱਢਾਂਗੇ ਜੀ। ਆ ਦੇਖੋ ਜੀ, ਹੁਣ ਇਹ ਪੂਰਾ ਔਰੇਂਜ ਕਲਰ ਬਣਿਆ ਪਿਆ ਹੈਗਾ। ਤੁਸੀਂ ਵੀ ਇਦਾਂ ਦੇ ਦੋ ਕਲਰ ਮਿਕਸ ਕਰਕੇ ਜੀ ਆਪਦੀ ਪਸੰਦੀਦਾ ਆਪਾਂ ਜਿਹੜਾ ਕਲਰ ਬਣਾ ਸਕਦੇ ਆਂਗੇ। ਕਈ ਵਾਰ ਆਪਣੇ ਕੋਲ ਘਰ 'ਚ ਵੀ ਨਹੀਂ ਹੁੰਦੇ ਹੈਗੇ ਹਨਾ ਉਹ ਕਲਰ ਜੀ, ਆਪਾਂ ਨੂੰ ਕਈ ਵਾਰ ਮਿਲਦੇ ਵੀ ਨਹੀਂ ਹੈਗੇ, ਤੇ ਜੀ ਆਪਾਂ ਬਣਾ ਸਕਦੇ ਹਾਂ। ਲਓ ਜੀ, ਹੁਣ ਆਪਾਂ ਇਹਨੂੰ ਠੰਡੇ ਪਾਣੀ 'ਚ ਪਾਵਾਂਗੇ।
ਲਓ ਜੀ, ਹੁਣ ਆਪਾਂ ਨੇ ਇਹ ਜਿਹੜਾ ਠੰਡੇ ਪਾਣੀ 'ਚ ਦੁਪੱਟਾ ਪਾ ਲਿਆ, ਚੰਗੀ ਤਰ੍ਹਾਂ ਜੀ ਇਹਦਾ ਰੰਗ ਕਰ ਲਿਆ ਤੇ ਚੰਗੀ ਤਰ੍ਹਾਂ ਜੀ ਹੁਣ ਇਹਨੂੰ ਆਪਾਂ ਨਿਚੋੜ ਲੈਣਾ। ਤੇ ਜੀ ਇਸ ਤੋਂ ਬਾਅਦ ਹੁਣ ਆਪਾਂ ਇਹ ਦੁਪੱਟਾ ਖੋਲਾਂਗੇ ਤੇ ਤੁਹਾਨੂੰ ਡਿਜ਼ਾਈਨ ਦਿਖਾਵਾਂਗੇ ਵੀ ਕਿੱਦਾਂ ਦਾ ਦੁਪੱਟਾ ਬਣਿਆ ਜੀ।
ਹੁਣ ਆਪਾਂ ਨੇ ਜਿਹੜੇ ਆਹ ਧਾਗੇ ਨੇ ਸਾਰੇ ਕੱਟ ਲੈਣੇ ਨੇ ਜੀ। ਇਹ ਥੋੜ੍ਹਾ ਜਿਹਾ ਦੁਪੱਟਾ ਨਾ ਥੋੜ੍ਹਾ ਜਿਹਾ ਗਿੱਲਾ ਜੀ, ਤਾਂ ਉਹਦੇ ਕਰਕੇ ਜੀ ਆਪਾਂ ਨੂੰ ਜਿਹੜਾ ਇਹ ਡਾਰਕ ਲੱਗਦਾ ਹੈਗਾ। ਸਾਰੇ ਜੀ ਇੱਦਾਂ ਹੀ ਗੱਠਾਂ ਆਪਾਂ ਨੇ ਖੋਲ੍ਹ ਲੈਣੀਆਂ ਨੇਗੀਆਂ। ਕਮੈਂਟ ਕਰਕੇ ਜੀ ਸਾਨੂੰ ਜ਼ਰੂਰ ਦੱਸਿਓ ਵੀ ਸਾਡੀ ਵੀਡੀਓ ਕਿੱਦਾਂ ਦੀ ਲੱਗੀ ਜੀ। ਲਓ ਜੀ, ਇਸੇ ਤਰ੍ਹਾਂ ਹੀ ਆਪਾਂ ਨੇ ਇਹ ਤਿੰਨੇ ਖੋਲ੍ਹ ਲਈਆਂ ਜੀ, ਇਸੇ ਤਰ੍ਹਾਂ ਹੀ ਉਹ ਤਿੰਨ ਖੋਲ੍ਹਣੀਆਂ ਨੇ ਜੀ। ਤੇ ਜੀ ਆਪਾਂ ਆਹ ਵੀ ਖੋਲਾਂਗੇ। ਐਂ ਹੁੰਦਾ ਜੀ ਕੈਂਚੀ ਨਾਲ ਕੱਟਾਂਗੇ ਨਾ ਕਿਤੇ ਦੁਪੱਟੇ ਤੇ ਨਾ ਟੱਕ ਲੱਗ ਜੇ। ਇਸੇ ਤਰ੍ਹਾਂ ਜੀ ਆਪਾਂ ਨੇ ਇਹ ਸਾਰੀਆਂ ਗੱਠਾਂ ਹੁਣ ਤੁਹਾਨੂੰ ਇੱਕ ਇੱਕ ਦੋ ਦੋ ਖੋਲ੍ਹ ਕੇ ਦਿਖਾ ਦਾਂਗੇ ਜੀ। ਖੋਲ੍ਹ ਲੈਣੀਆਂ ਨੇਗੀਆਂ, ਫਿਰ ਜੀ ਆਪਣੀ ਵੀਡੀਓ ਬਾਹਲੀ ਲੰਬੀ ਬਣ ਜੂ ਜੀ। ਇਸੇ ਤਰ੍ਹਾਂ ਹੀ ਇਹ ਸਾਰੇ ਖੋਲ੍ਹ ਲਏ। ਆ ਦੇਖੋ ਜੀ, ਐਦਾਂ ਦੇ ਆ ਚੌਰਸ ਡੱਬੀ ਐਵੇਂ ਬਣਦੀ ਹੈ ਇਹਦੇ। ਤੁਸੀਂ ਵੀ ਜੀ ਘਰ ਵਿੱਚ ਹੀ ਇੱਦਾਂ ਟਰਾਈ ਕਰ ਸਕਦੇ ਹੋ। ਦੇਖੋ ਜੀ, ਇਹ ਵੱਡੇ ਛੋਟੇ ਵੀ ਆਪਾਂ ਪਾ ਸਕਦੇ ਹਾਂ ਜੀ, ਜ਼ਰੂਰੀ ਨਹੀਂ ਹੈਗਾ। ਸਾਨੂੰ ਤਾਂ ਇਹ ਐਂ ਸੀ ਜੀ ਵੀ ਛੋਟਿਆਂ ਦੀ ਲੋੜ ਸੀ, ਅਸੀਂ ਤਾਂ ਛੋਟੇ ਪਾਏ ਜੀ, ਛੋਟਾ ਡਿਜ਼ਾਈਨ ਚਾਹੀਦਾ ਸੀ। ਆਪਣਾ ਇਹ ਜਿਹੜਾ ਔਰੇਂਜ ਕਲਰ ਦਾ ਦੁਪੱਟਾ ਇਹ ਬਣ ਕੇ ਰੈਡੀ ਹੋ ਗਿਆ। ਇਹ ਜੀ ਆਪਾਂ ਥੋੜ੍ਹਾ ਥੋੜ੍ਹਾ ਸੁਕਾ ਲਿਆ। ਪਹਿਲਾਂ ਇਹ ਬਾਹਲਾ ਡਾਰਕ ਲੱਗਦਾ ਸੀ ਜੀ, ਉਦੋਂ ਗਿੱਲਾ ਸੀਗਾ, ਹੁਣ ਇਹ ਥੋੜ੍ਹਾ ਥੋੜ੍ਹਾ ਸੁੱਕ ਗਿਆ ਜੀ ਦੁਪੱਟਾ। ਦੇਖੋ ਜੀ, ਆਪਣੀ ਇਹ ਡਿਜ਼ਾਈਨਿੰਗ ਇਦਾਂ ਦੀ ਪਾਈ ਆਪਾਂ ਨੇ ਤੇ ਦੁਪੱਟੇ ਤੇ। ਇਹ ਜੀ ਆ ਦੇਖੋ ਪੂਰੇ ਚੌਰਸ ਬਣੇ ਨੇ ਜੀ। ਇਹਨਾਂ ਨੂੰ ਆਪਾਂ ਵੱਡੇ ਵੀ ਪਾ ਸਕਦੇ ਹਾਂ ਜੀ, ਇਹ ਤਾਂ ਆਪਾਂ ਛੋਟੇ ਪਾਏ ਨੇ। ਪਹਿਲਾਂ ਵਾਲੀ ਵੀਡੀਓ 'ਚ ਜੀ ਆਪਣੇ ਵੱਡੇ ਪਾਏ ਹੋਏ ਨੇਗੇ, ਆਪਾਂ ਉਵੇਂ ਵੀ ਪਾ ਸਕਦੇ ਹਾਂ ਜੀ। ਸਾਨੂੰ ਐਡੀ ਕੀ ਡਿਜ਼ਾਈਨਿੰਗ ਚਾਹੀਦੀ ਸੀਗੀ, ਇਸ ਲਈ ਅਸੀਂ ਤਾਂ ਇਹ ਪਾਏ ਨੇਗੇ। ਵੀਡੀਓ ਨੂੰ ਜੀ ਐਂਡ ਤੱਕ ਜ਼ਰੂਰ ਦੇਖਣਾ ਤੇ ਕਮੈਂਟਾਂ ਵਿੱਚ ਵੀ ਦੱਸ ਦੇਣਾ ਵੀ ਸਾਡੀ ਵੀਡੀਓ ਕਿੱਦਾਂ ਦੀਆਂ ਲੱਗਦੀਆਂ ਨੇ ਜੀ। ਤੇ ਤੁਸੀਂ ਵੀ ਜ਼ਰੂਰ ਟਰਾਈ ਕਰਕੇ ਦੇਖਣਾ ਜੀ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦੇਣਾ ਜੀ। ਅਗਲੀ ਵੀਡੀਓ ਵਿੱਚ ਫਿਰ ਮਿਲਦੇ ਹਾਂ ਜੀ। ਧੰਨਵਾਦ ਜੀ।